ہاں جی، ست سری اکال جی ساریاں نوں۔ سواگت ہے تہاڈا اج دے ਵਲੌਗ 'ਚ۔ تے کل آپاں ਟਰਾਲੀਆਂ بھر کے کھلار لئیاں سی دو رات نوں، اج لاہ لاں گے۔ مشین کری جاندے تیار، گریس گروس کر کے تے تیل تول پا کے ٹریکٹر 'ਚ چلدے آں باہر، بھردے آں ਟਰਾਲੀਆਂ۔ ਟਰਾਲੀਆਂ ਕਰਤੀਆਂ ਖਾਲੀ, اک اوہ کھلوتی آ رہی۔ پدھر کر کے تے ہن لتاڑ کردے آں، نالے مشین جاندی باہر، چلدے نال۔ اج کم تھوڑا ای رہ گیا، باہلی امید اے ادھے دن تک نبیڑ جاں گے۔ لتاڑ پوری ودھیا ہوئی جاندی، بندے پہنچ گئے ہولی ہولی۔ چل پئی مشین، جانے آپاں وی، ٹرالی وی چلی۔ اینی مکی اینی کو رہ گئی سی کل، اینی کو اوس پاسے، تے فیر لگدے آں ایس کلے چ۔ مشین آؤندی پئی اودھروں۔ آہ لنگور اتے چڑھیا امباں واسطے۔ آہ لکیا کھلوتا وچ، کہندا امب کھانے نیں۔ بھر گئی ٹرالی، گئی ٹوئے چ لاہن، دوجی ٹرالی لگ گئی۔ آئی بہت مشین دی۔ ٹرالی کھب گئی، جاری پچھانہہ لے آئے۔ سویر والی ٹرالی جیہڑی آئی چھیتی بھر گئی تے لتاڑ ہوئی نہیں سی اجے۔ ٹرالی اوہ واہوا پچھے لے آئے ٹرالی آوے اینڈ تے ای۔ ہن لاہنی پینی پھوڑیاں نال۔ تے ٹرالی کڈھ لئی اے ٹریکٹر نالوں۔ ٹریکٹر نالوں کڈھ لئی اے تے ہن ٹریکٹر کڈھ کے تے فیر ٹرالی کڈھاں گے۔
ماڑی ماڑی چال بنا لینی۔
نکل گیا ٹریکٹر، نکل گیا، ٹرالی وی کڈھدے آں ہن۔ نکل گئی ٹرالی، ویڈیو بنائی نہیں گئی، دوجے ٹریکٹر نال کڈھنی پئی۔ چار پولا سی تے ٹرالی چھیتی آ گئی تے لتاڑ ہوئی نہیں سی چنگی طرح۔ تے اک لے واہوا پچھے آئے ٹرالی، تاں نہیں نکلی۔ باقی نکل گئی ہن ٹرالی، بھردے آں جا کے دوبارہ۔ آہ بھری کھلوتی اے، لاہنے۔ لئی جاندی دوجی ٹرالی۔ مخول بڑے کردے منڈے اک دوجے نوں۔
ਪਹੁੰਚ ਗਏ ਆਪਾਂ ਬਾਹਰ ਖੇਤ। ਟਰਾਲੀ ਨਿਕਲ ਗਈ ਸੀ ਤੇ ਹੁਣ ਭਰਦੇ ਆ ਟਰਾਲੀਆਂ। ਉਹ ਟਰਾਲੀ ਪਹਿਲੋਂ ਆ ਗਈ ਸੀ, ਭਰਦੇ ਆ, ਫਿਰ ਆਪਾਂ ਆਹ ਭਰਾਂਗੇ। ਛੋਟੇ ਭਾਜੀ ਲੱਗੇ ਭਰਨ। ਚੱਲ ਪਈ ਮਸ਼ੀਨ, ਪਹਿਲਾ ਗੇੜਾ ਵਾਈ ਜਾਂਦੇ। ਥੋੜ੍ਹਾ ਕੁ ਰਹਿ ਗਿਆ, ਦੋ ਤਿੰਨ ਟਰਾਲੀਆਂ ਬਣ ਗਈਆਂ ਹੋਰ, ਇੰਨਾ ਕੁ ਇੱਧਰ ਰਹਿ ਗਿਆ, ਇੰਨਾ ਹੀ ਇੱਧਰ। ਤੇ ਫਿਰ ਉਹ ਉੱਧਰ ਵੱਢਾਂਗੇ, ਉਹ ਉੱਤੇ ਕਿੱਲਾ ਇੱਕ ਰਹਿ ਗਿਆ। ਪਹੁੰਚ ਗਏ ਆਪਾਂ ਘਰੇ ਟੋਏ ਕੋਲ ਤੇ ਵਧੀਆ ਕਰੀ ਬੈਠਾ ਤਾੜ। ਟਰਾਲੀ ਕਹਿੰਦੇ ਬੈਕ ਲਾ ਲਓ, ਐਵੇਂ ਆਪਣੇ ਤੋਂ ਖੁੱਭ ਗਈ ਤੇ ਫਿਰ ਗਾਲਾਂ ਪੈਣਗੀਆਂ। ਪਾਪਾ ਜੀ, ਟਰਾਲੀ ਲਾ ਲਓ, ਬੈਕ ਲਾ ਲਓ। ਤੇ ਐਵੇਂ ਖੁੱਭ ਗਈ ਤੇ ਬਾਹਰ ਗਾਲਾਂ ਪੈਣਗੀਆਂ। ਲੈ ਗਈ ਟਰਾਲੀ ਤੇ ਚੱਲਦੇ ਆਂ ਬਾਹਰ ਦੁਬਾਰਾ। ਅੱਗੇ ਕਰ ਲਓ ਥੋੜ੍ਹਾ ਜਿਹਾ ਅੱਗੇ, ਮੈਂ ਵਿੱਚ ਅੱਗੇ ਕਰ ਲਓ, ਕਰ ਲਓ, ਬਸ। ਚੱਲਦੇ ਆਂ ਬਾਹਰ। ਹਾਂਜੀ, ਆਹ ਵੱਢੀ ਗਈ, ਲੰਮੇ 3 ਕਿੱਲੇ ਸੀ, ਸਾਰੇ ਵੱਢੇ ਗਏ। ਤੇ ਹੁਣ ਆਹ ਵੱਢਦੇ ਆਂ ਵਿੱਚੋਂ, ਪਹਿਲਾਂ ਤਰ੍ਹਾਂ ਦੋ ਦੋ ਓੜੇ ਦੋਵਾਂ ਪਾਸਿਓਂ ਮਸ਼ੀਨ ਨਾਲ ਕੁਤਰਾਂਗੇ ਟਰਾਲੀ ਮਗਰ ਪਾ ਕੇ ਤੇ ਫਿਰ ਟਰਾਲੀ ਨਾਲ ਤੁਰ ਪਊਗੀ। ਹਲ ਮਾਰ ਲਏ ਸੀ ਆਪਾਂ ਮੱਥਿਆਂ ਤੇ, ਤੇ ਟਰਾਲੀ ਸੌਖੀ ਮੁੜ ਜਾਂਦੀ ਫਿਰ। ਦੋ ਟਰਾਲੀਆਂ ਵੱਢ ਲਈਆਂ, ਲੱਗੇ ਵੱਢਣ, ਡਰਾਈਵਰ ਬਦਲ ਗਿਆ ਤੇ ਰੋਟੀ ਪਾਣੀ ਖਾ ਕੇ ਤੇ ਬੰਦੇ ਬਦਲ ਗਏ। ਆਪਾਂ ਵੀ ਖਾਨੇ ਥੋੜ੍ਹੇ ਚਿਰ ਤੱਕ ਰੋਟੀ। ਭਰੀਏ, ਭਰੀਏ, ਭਰੀਏ।
ਕੀ ਮਾਹੌਲ ਫਿਰ?
ਹੋਰ ਵਾ ਗਰਮੀ ਦਾ ਉਸਤਾਦ, ਬਸ ਲੱਗੀ ਜਾਂਦੇ ਆ, ਬਸ ਬਹੁਤ ਫਾਇਦਾ। ਮੱਕੀ ਪਾਓ, ਅਚਾਰ ਪਾਓ, ਨਜ਼ਾਰਾ ਆ ਜੂਗਾ ਬਸ।
ਹਨਾ, ਨਜ਼ਾਰੇ ਵਾਲਾ ਕੰਮ ਹੈ ਵੈਸੇ।
ਮੈਂ ਕਹਿੰਦਾ ਭਾਈ, ਸਿਆਲ ਚ ਪੱਠੇ ਨਹੀਂ ਵੱਢਣੇ ਪੈਂਦੇ ਬਰਸੀਮ। ਪਰ ਇੱਕ ਦੁੱਧ ਵੱਧਦਾ।
ਹਾਂ, ਦੁੱਧ ਤਾਂ ਵੱਧਦਾ ਹੈ। ਪ੍ਰੋਟੀਨ ਹੁੰਦਾ ਨਾ ਅਚਾਰ ਚ, ਛੱਲੀ ਚ।
ਹਾਂ, ਐਸ ਟਾਈਮ ਮੈਂ ਹੁਣ ਪਹਿਲਾਂ ਵੱਢ ਕੇ ਮਣੇ ਪਾਏ ਆ ਨਾ ਮੈਂ। ਹਾਂ। 5 ਕਿਲੋ ਦੁੱਧ ਕਰ ਗਈ ਏ, ਉਹ 3 ਦਿਨ ਨਹੀਂ ਪਾਇਆ ਮੈਂ, ਉਹ 2 ਕਿਲੋ ਤੇ ਆ ਗਈ ਆ। ਮੱਕੀ ਦਾ ਬਹੁਤ ਫਾਇਦਾ ਵੀਰੇ, ਵੱਧ ਤੋਂ ਵੱਧ ਬੀਜੋ, ਵਿਜ਼ਿਟ ਕਰੋ ਕੁਲਦੀਪ, ਸੰਦੀਪ।
Dhillonbrother dairyfarm.
ਹਾਂ, ਡੇਅਰੀ ਫਾਰਮ ਬਸ।
ਜੇ ਕੋਈ ਕਿਸੇ ਨੇ ਕੋਈ ਜਾਣਕਾਰੀ ਵੀ ਲੈਣੀ ਹੋਵੇ, ਆਪਾਂ ਨੂੰ ਕਮੈਂਟ 'ਚ ਪੁੱਛ ਸਕਦਾ ਹੈ। ਤੇ ਨੰਬਰ ਆਪਣਾ ਹੈਗਾ 7837806371।
ਬਸ ਠੀਕ ਹੈ।
7837806371।
ਵਿਜ਼ਿਟ ਕਰੋ, ਬਹੁਤ ਵਧੀਆ ਵੀਰੇ, ਬਹੁਤ ਨਾਈਸ।
ਚਲੋ ਭਰਦੇ ਹਾਂ ਟਰਾਲੀਆਂ ਫਿਰ, ਪ੍ਰਮੋਸ਼ਨ ਤਾਂ ਹੋ ਗਈ ਆਪਣੀ। ਛੋਟੇ ਭਾਈ ਡਏ ਲਤਾੜ ਕਰਨ, ਇਹ ਤੇ ਵਿਹਲਾ ਖਲੋਤਾ ਹੈ ਤੇ ਮੈਂ ਬਹਿ ਜਾਣਾ ਉੱਤੇ। ਮੈਨੂੰ ਆਂਹਦਾ ਤੁਸੀਂ ਚਲਾਉਣ ਨਹੀਂ ਦਿੰਦੇ ਟਰੈਕਟਰ। ਮੈਂ ਕਿਹਾ ਕਰ ਲਾ। ਪੂਰੀ ਵਧੀਆ ਲਤਾੜ ਹੋਈ ਪਈ ਟੋਏ ਤੇ ਵੀ, ਬਾਹਰ ਵੀ ਕੰਮ ਥੋੜ੍ਹਾ ਹੀ ਰਹਿ ਗਿਆ, ਦੋ ਕੁ ਟਰਾਲੀਆਂ ਦਾ। ਇੱਥੇ ਵੀ ਪੂਰਾ ਵਧੀਆ ਬਣਿਆ ਪਿਆ। ਐ ਸਾਰਾ ਬਰਾਬਰ ਹੋਇਆ ਪਿਆ ਹੈ, ਇੱਕੋ ਵਰਗਾ ਸਾਰਾ, ਅੱਗੋਂ ਲੈ ਕੇ ਪਿੱਛੋਂ ਤੱਕ। ਚੱਲੀ ਜਾਂਦੀ ਮਸ਼ੀਨ, ਬਸ ਦੋ ਕੁ ਟਰਾਲੀਆਂ ਬਣ ਗਈਆਂ ਹੋਰ, ਤੇ ਫਿਰ ਸਮਾਪਤੀ ਹੋ ਜਾਣੀ ਆਪਣੀ, ਪੈਲੀ ਪੂਲੀ ਵਾਹਾਂਗੇ। ਮੁੰਡੇ ਅੰਬ ਲੱਭਦੇ, ਛੱਲੀਆਂ ਨਾਲ ਅੰਬ ਤੋੜਨਗੇ। ਛੱਲੀਆਂ ਨਾਲ ਅੰਬ ਤੋੜਦੇ। ਲੰਗੂਰ ਉੱਤੇ ਚੜ੍ਹਿਆ ਖਲੋਤਾ ਅੰਬ ਦੇ, ਅੰਬ ਲੱਭਦਾ।
رہ گئے چار کو گیڑے تے تن چار ای اودھر رہ گئے۔ آہ وی وڈھیا گیا، فیر نبڑ گیا اپنا۔ ایدھروں وڈھی چلی، اک گیڑا اودھر رہ گیا، اک ایدھر رہ گیا۔ ہاں جی نوجوت جی۔
ہاں جی۔
وڈھی گئی؟
ہور، نبڑ گیا۔
ودھیا نبڑ گیا۔
ہور۔
پیلی پولی واہیے ہن؟
ہور، واہنی پینی۔
واہ دیں گا؟
واہاں گے۔
نہیں۔
اپنا کیہڑا زور لگدا، ٹریکٹر تے کھڑا۔
آہو، ایہہ وی ہے۔ کل واہی نہیں پیلی تے منڈے منے نہیں گھرے جا کے، کہندے وی بس ہن سویرے ای واہواں گے اکٹھی۔ پہلوں کہندے سی وی واہ دینی رات ای۔ آخری گیڑا رہ گیا، اوہ وی وڈھیا گیا۔ مکی دا اچار گیا پے سکھ نال۔ ہن گھرے سٹ کے، لتاڑ کر کے ٹوئے چ تے ترپال پا کے پاواں گے اتے مٹی۔ سکھی ساندی سارا نبڑ گیا۔ مشین کردے آں فولڈ ہن تے چلدے آں گھرے۔ ٹوئے تے وی لتاڑ ہوئی پئی، اجے کراں گے ہور۔ مکی وڈھی گئی ساری، لہہ گئی۔ تے کل آپاں وڈھیا سی 4.5، 5 کلے تھاں وڈھیا سی تے ہوئیاں سی 39 ٹرالیاں، اک گھٹ 40۔ تے اج وڈھیا آپاں 6.25 کلے سارا تھاں سی، سوا کو کلہ اج وڈھیا، 1.5 کلہ۔ تے 13 ਟਰਾਲੀਆਂ اج ہوئیاں، 52 ਟਰਾਲੀਆਂ ہو گئیاں 6.25 کلیاں چوں۔ باقی تسیں لا لو جوڑ جمع کنی کو بندی۔ ساڈے مطابق تاں بہت نکل آئی، بہت اے، جنی کو مکی سی، جے حساب دی مکی ویسے ودھیا ای سی اپنی۔
ਲਓ ਜੀ, ਕਰਤੀ ਮਸ਼ੀਨ ਇਕੱਠੀ, ਨਿਬੜ ਗਿਆ ਆਪਣਾ। ਨਿਬੜ ਗਿਆ ਚਾਚਾ?
ਚੱਲ ਗਈ ਅਗਲੇ ਸਾਲ।
ਹੈਂ?
ਚੱਲ ਗਈ ਅਗਲੇ ਸਾਲ।
ਨਹੀਂ, ਅਜੇ ਮਿੱਟੀ ਪਾਉਣ ਵਾਲੀ ਏ, ਪੈਲੀ ਵਾਹੁਣ ਵਾਲੀ ਏ, ਝੋਨਾ ਲਾਉਣ ਵਾਲਾ।
ਇਹ ਤਾਂ ਹੋਰ ਆ ਗਿਆ ਨਾ, 4 ਸਾਲ ਨਿਬੜ ਗਿਆ।
ਹਾਂ, ਇਹ ਤਾਂ ਹੈ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਵੀਡੀਓ ਵੇਖਣ ਦਾ। ਤੇ ਕਮੈਂਟਾਂ 'ਚ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਵੀਡੀਓ ਲਾਈਕ ਕਰੋ। ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਹੁੰਦਾ ਹੈ। ਧੰਨਵਾਦ।